Sajan Lopon present.
ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਹੋਈ ਗੁਰਸੰਗਤ, ਆਓ ਜਥੇ ਨੂੰ ਦਿਓ ਬੋਲਣ ਦੀ ਪ੍ਰਵਾਨਗੀ। ਸਾਡੀ ਅਤੇ ਤੁਹਾਡੀ ਹਾਜ਼ਰੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੋਵੇ ਪ੍ਰਵਾਨ। ਸਿਆਣਿਆਂ ਦਾ ਕਥਨ ਆ ਵੀ ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਮੈਦਾਨ ਵਿੱਚ ਫਤਿਹ। ਲੋਪੋ ਵਾਲੇ ਜਥੇ ਨੂੰ ਬੋਲਣ ਦਿਓ ਪ੍ਰਵਾਨਗੀ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨਾ ਜਾਗਰੇ ਖੋਲ ਕੇ ਦੇਖ ਚਸ਼ਮਾ, ਛੱਡੀ ਨਾਮਦਾਰ ਸੰਸਾਰ ਜਾਂਦੇ। ਮਨਾ ਜਾਗਰੇ ਖੋਲ ਕੇ ਦੇਖ ਚਸ਼ਮਾ, ਛੱਡੀ ਨਾਮਦਾਰ ਸੰਸਾਰ ਜਾਂਦੇ। ਇਹ ਦੁਨੀਆ ਸੁਹਾਵੇ ਬਾਗ ਵਿੱਚੋਂ ਕਿਹੜੇ ਦੇਸ਼ ਨੂੰ ਹੋਏ ਤਿਆਰ ਜਾਂਦੇ। ਉੱਥੋਂ ਆਣ ਨਾ ਕਿਸੇ ਨੇ ਖਬਰ ਦਿੱਤੀ, ਪਤਾ ਲੱਗੇ ਨਾ ਕਿੱਧਰ ਪਧਾਰ ਜਾਂਦੇ। ਮੁੜ ਕੇ ਮਿਲਣ ਵਾਲਾ ਦਰਬਾਰ ਸਿੰਘਾਂ ਨਹੀਂ ਦੇ ਕੇ ਕੌਲ ਇਕਰਾਰ ਜਾਂਦੇ। ਐ ਇਨਸਾਨ, ਤੂੰ ਇਸ ਧਰਤੀ ਤੇ ਆਇਆ, ਮਾਨਸ ਜਨਮ ਤੁਹਾਨੂੰ ਪਰਮਾਤਮਾ ਨੇ ਦਿੱਤਾ, ਚੰਗੇ ਕਰਮ ਕਮਾ ਲੈ। ਚੰਗੇ ਕਰਮਾਂ ਦਾ ਸਿੱਟਾ ਤੁਹਾਡਾ ਸਾਰਾ ਜੀਵਨ ਸਵਾਰ ਦੇਵੇਗਾ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੇ ਉੱਨ ਕਤਾਏਂਦਾ ਪੈਂਦਾ ਲੋੜੈ ਪੱਟ। ਐ ਇਨਸਾਨ, ਫਰੀਦ ਸਾਹਿਬ ਜੀ ਦੀ Gurbani ਆਪਾਂ ਨੂੰ ਸੰਬੋਧਨ ਕਰਦੀ ਆ ਵੀ ਤੂੰ ਕਿੱਕਰਾਂ ਦੇ ਬੀਜ ਬੀਜ ਰਿਹਾ, ਲੋੜੀ ਜਾਨਾ ਬਜੌਰ ਦੀਆਂ ਦਾਖਾਂ। ਫਰੀਦਾ ਲੋੜੈ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ, ਹੰਢੇ ਉੱਨ ਕਤਾਏਂਦਾ ਪੈਂਦਾ ਲੋੜੈ ਪੱਟ। ਜਿਹੜਾ ਬੀਜ ਬੀਜੇਗਾ ਉਹੀ ਵੱਢੇਗਾ। ਇਸ ਕਰਕੇ ਚੰਗੇ ਬੀਜ ਬੀਜ ਲੈ, ਚੰਗੇ ਕਰਮ ਕਰ ਲੈ, ਚੰਗੇ ਕਰਮ ਕਮਾ ਲੈ, ਤਾਂ ਕਿ ਤੈਨੂੰ ਸਾਰੀ ਦੁਨੀਆ ਯਾਦ ਕਰੇ, ਸਾਰੀ ਦੁਨੀਆ ਤੈਨੂੰ ਯਾਦ ਕਰੇ। ਤੂੰ ਆਖਰ ਨੂੰ ਕੀ ਮੂੰਹ ਦਿਖਾਵੇਂਗਾ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਜਾ ਕੇ? ਮੇਰੀ ਮੇਰੀ ਕੈਰੋਂ ਕਰਤੇ ਦਰਜੋਧਨ ਸੇ ਭਾਈ, ਬਾਰਾਂ ਜੋਜਨ ਛਤਰ ਝਲੇਥਾ, ਦੇਹੀ ਗਿਰਜ ਨਾ ਖਾਈ। ਇਹ ਲੱਦ ਗਏ ਰਾਵਣ ਵਰਗੇ, ਦਰਜੋਧਨ ਵਰਗੇ, ਜਿਨ੍ਹਾਂ ਦੇ ਬਾਰਾਂ ਬਾਰਾਂ ਜੋਜਨ ਛਤਰ ਝੁਲਦਾ ਸੀ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਹ ਰਾਵਣ ਘਰ ਦੀਆ ਨਾ ਬਾਤੀ। ਉਹ ਵੀ ਰਹੇ ਨਹੀਂ, ਤੂੰ ਕਿਹੜੇ ਬਾਗ ਦੀ ਮੂਲੀ ਆ? ਐ ਇਨਸਾਨ, ਚੰਗੇ ਕਰਮ ਕਮਾ ਲਾ। ਜਿਵੇਂ ਇਸ ਕਵਿਤਾ ਨੂੰ ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜੱਥਾ ਔਰ ਸਾਡੇ ਸਾਜਨ ਸਟੂਡੀਓ ਵਾਲੇ ਲੋਪੋ ਵਾਲੇ, ਜਿਨ੍ਹਾਂ ਦਾ ਮਹਾਨ ਉਪਰਾਲਾ, ਆਓ ਸਰਵਣ ਕਰੀਏ। ਵੀ ਸੁਣ ਲੈ ਮਨਮੁਖ ਬੰਦਿਆ, ਪਾਪ ਕਮਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ। ਉਹਨਾਂ ਲਾਈਨਾਂ ਨੂੰ ਇਉਂ ਸਰਵਣ ਕਰੋ।
ਅਲਫ ਉੱਪਰੋਂ ਅੰਦਰੋਂ ਹੋਵੇ ਸੱਚਾ, ਤੀਜੀ ਸੱਚੇ ਦੇ ਨਾਲ ਪ੍ਰੀਤ ਹੋਵੇ। ਆਉਣਾ ਸਫਲ ਹੈ ਉਹਨਾਂ ਦੀ ਜ਼ਿੰਦਗੀ ਦਾ, ਦੇਸ਼ ਸੇਵਾ ਦੇ ਵਿੱਚ ਬਤੀਤ ਹੋਵੇ। ਹੋ ਮਗਰੋਂ ਕਰਦਾ ਰਹੇ ਜੱਗ ਯਾਦ ਜਿਸ ਨੂੰ, ਐਸੀ ਆਤਮਾ ਅਮਰ ਸਰਜੀਤ ਹੋਵੇ। ਪਿੱਛੋਂ ਦੁਨੀਆ ਨੂੰ ਦਰਬਾਰ ਸਿੰਘਾ ਦੱਸ ਗਿਆ ਪ੍ਰੇਮ ਦੀ ਰੀਤ ਹੋਵੇ, ਦੱਸ ਗਿਆ ਪ੍ਰੇਮ ਦੀ ਰੀਤ ਹੋਵੇ।
ਸੁਣ ਲੈ ਮਨ ਮੁਖ ਬੰਦਿਆ, ਸੁਣ ਲੈ ਮਨ ਮੁਖ ਬੰਦਿਆ, ਪਾਪ ਕਮਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ। ਸੁਣ ਲੈ ਮਨ ਮੁਖ ਬੰਦਿਆ।
ਹੁਸਨ ਜਵਾਨੀ ਮਾਪੇ ਜੱਗ ਤੇ ਬਾਰ ਬਾਰ ਨਹੀਂ ਮਿਲਦੇ, ਜੋ ਅੱਜ ਬਾਗੀ ਫੁੱਲ ਟਹਿਕਦੇ ਕੱਲ ਨੂੰ ਉਹ ਨਹੀਂ ਖਿਲਦੇ। ਤੂੰ ਜੋਬਨ ਰੁੱਤੇ ਆਪਣੀ ਮਹਿਕ ਗਵਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ। ਸੁਣ ਲੈ ਮਨ ਮੁਖ ਬੰਦਿਆ।
ਬਚਪਨ ਖੇਡਣ ਦੇ ਵਿੱਚ ਲੰਘਿਆ, ਚੜੀ ਜਵਾਨੀ ਤੈਨੋਂ, ਦੌਲਤ ਸ਼ੌਹਰਤ ਮਾਣ ਜਿਸਮ ਦਾ ਕੌਣ ਹਰਾ ਦੂ ਮੈਨੂੰ ਹੋ। ਦੌਲਤ ਸ਼ੌਹਰਤ ਮਾਣ ਜਿਸਮ ਦਾ ਕੌਣ ਹਰਾ ਦੂ ਮੈਨੂੰ। ਇਸੇ ਗੱਲ ਦਾ ਦਿਲ ਮੇ ਵਹਿਮ ਬਣਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ। ਸੁਣ ਲੈ ਮਨ ਮੁਖ ਬੰਦਿਆ।
ਲੋੜੇਂਦਾ ਖਾ ਬਜੌਰੀ ਬੰਦਿਆ, ਕਿੱਕਰਾਂ ਖੇਤ ਲਗਾ ਕੇ, ਜੋ ਬੀਜੇਗਾ ਸੋਈ ਵੱਢਣਾ, ਕਹਿ ਗਏ ਭਗਤ ਸੁਣਾ ਕੇ। ਜੋ ਭਗਤ ਫਰੀਦ ਬਤਾ ਗਏ ਦਿਲੋਂ ਭੁਲਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ। ਸੁਣ ਲੈ ਮਨ ਮੁਖ ਬੰਦਿਆ।
ਓ ਮੇਰੀ ਮੇਰੀ ਕੈਰੋਂ ਕਰਤੇ ਦਰਜੋਧਨ ਸੇ ਭਾਈ, ਬਾਰਾਂ ਯੋਜਨਾ ਛਤਰ ਚਲੇ ਥਾ ਦੇਹੀ ਗਿਰਜ ਨਾ ਖਾਈ। ਹੋ ਦਰਜੋਧਨ ਵਾਂਗੂ ਦਿਲ ਮੇ ਕਪਟ ਕਮਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰੁਲਾਵੀਂ ਨਾ, ਤੂੰ ਸੁਣ ਲੈ ਮਨ ਮੁਖ ਬੰਦਿਆ।
ਓ ਬੰਦਿਆ ਤੈਥੋਂ ਪਸ਼ੂ ਭਲੇ ਜੋ ਮਰ ਕੇ ਵੀ ਕੰਮ ਆਉਂਦੇ, ਤੈਨੂੰ ਆਪਣੇ ਸਾਕ ਸੰਬੰਧੀ ਅਗਨੀ ਭੇਟ ਚੜਾਉਂਦੇ, ਤੈਨੂੰ ਆਪਣੇ ਸਾਕ ਸੰਬੰਧੀ ਅਗਨੀ ਭੇਟ ਚੜਾਉਂਦੇ। ਨੇਕੀ ਕਰ ਜਸ ਖੱਟ ਲੈ ਬੁਰਾ ਤਕਾਮੀ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰੁਲਾਵੀਂ ਨਾ, ਸੁਣ ਲੈ ਮਨ ਮੁਖ ਬੰਦਿਆ।
ਜੋ ਕਾਗਾਂ ਤੋਂ ਹੰਸ ਬਣਾਉਂਦੀ, ਪੜ੍ਹ ਲੈ ਗੁਰ ਕੀ ਬਾਣੀ ਹੋ। ਜੋ ਕਾਗਾਂ ਤੋਂ ਹੰਸ ਬਣਾਉਂਦੀ, ਪੜ੍ਹ ਲੈ ਗੁਰ ਕੀ ਬਾਣੀ। ਨਾਮ ਖੁਮਾਰੀ ਚੜੇ ਹਮੇਸ਼ਾ, ਜਿੰਨਾ ਰਮਜ ਪਛਾਣੀ। ਤੂੰ ਥਾਂ ਥਾਂ ਜਾ ਕੇ ਐਵੇਂ ਨੱਕ ਰਗੜਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ, ਸੁਣ ਲੈ ਮਨ ਮੁਖ ਬੰਦਿਆ।
ਪਿੰਡ ਲੋਪੋ ਵਿੱਚ ਵਸਦਾ ਪੰਮਿਆ, ਚੰਗੇ ਕਰਮ ਕਮਾ ਲੈ, ਤੂੰ ਮਾਪਿਆਂ ਦੀ ਸੇਵਾ ਕਰਕੇ ਜੀਵਨ ਸਫਲ ਬਣਾ ਲੈ, ਤੂੰ ਮਾਪਿਆਂ ਦੀ ਸੇਵਾ ਕਰਕੇ ਜੀਵਨ ਸਫਲ ਬਣਾ ਲੈ। ਕਹੇ ਭਗਵਾਨ ਦੀਵਾਨੇ ਬੇਸੁਰਾ ਗਾਮੀਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ,
ਸੁਣ ਲੈ
ਮਨ ਮੁਖ ਬੰਦਿਆ।
ਸੁਣ ਲੈ ਮਨ ਮੁਖ ਬੰਦਿਆ, ਪਾਪ ਕਮਾਵੀਂ ਨਾ, ਇਹ ਜਨਮ ਅਮੋਲਕ ਹੀਰਾ ਰੇਤ ਰਲਾਵੀਂ ਨਾ। ਇਹਨਾਂ ਕੁਝ ਕਹਿੰਦੇ ਖਿਮਾ ਦੇ ਜਾਚਕ। ਇਹ ਜੱਥਾ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪ ਵਾਲੇ ਜਥੇ ਦੀ ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।